ਸੂਰਮਿਆਂ ਦੇ ਵਿੱਚੋਂ ਇਹ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਹੋਏ, ਜਿਨ੍ਹਾਂ ਦਾ ਜਨਮ ਉੱਨੀ ਸੌ ਸੰਤਾਲੀ ਨੂੰ ਪਿੰਡ ਰੋਡੇ ਵਿਖੇ ਹੋਇਆ ਅਤੇ ਜਿਨ੍ਹਾਂ ਦੀ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਸ਼ਹਾਦਤ ਹੋਈ। ਅਜਿਹੇ ਸੂਰਬੀਰ ਯੋਧਿਆਂ ਦੀ ਕਮੀ ਨੂੰ ਮਹਿਸੂਸ ਕਰਦੇ ਹੋਏ ਅੱਜ ਦੇ ਹਾਲਾਤ ਜੋ ਪੰਜਾਬ ਦੇ ਨੇ, ਉਹਨਾਂ ਹਾਲਾਤਾਂ ਨੂੰ ਵੇਖ ਕੇ ਅਜਿਹੇ ਸੂਰਬੀਰ ਯੋਧਿਆਂ ਨੂੰ ਦੁਹਾਈ ਦਿੰਦੀ ਹੋਈ ਕਿ ਤੁਸੀਂ ਵਾਪਸ ਆ ਜਾਓ, ਅੱਜ ਫਿਰ ਤੁਹਾਡੇ ਵਰਗੇ ਬਹਾਦਰਾਂ ਸੂਰਬੀਰ ਯੋਧਿਆਂ ਦੀ ਲੋੜ ਹੈ ਇਸ ਪੰਜਾਬ ਨੂੰ। ਅਜਿਹੇ ਹੀ ਹਾਲਾਤਾਂ ਨੂੰ ਦਰਸਾਉਂਦੀ ਹੋਈ ਕਵਿਤਾ ਆਪ ਸਿੱਖ ਸੰਗਤਾਂ ਦੇ ਸਨਮੁਖ ਬਠਿੰਡੇ ਵਾਲੀਆਂ ਬੀਬੀਆਂ ਦਾ ਢਾਡੀ ਜਥਾ ਹੈ ਇਹ ਬਿਆਨ ਕਰਦਾ ਜੀ। ਲਖਵੀਰ ਸਿੰਘ ਜੀ ਸਾਬਕਾ ਸਰਪੰਚ, ਜਿਨ੍ਹਾਂ ਨੂੰ ਜਿਨ੍ਹਾਂ ਵੱਲੋਂ ਸਾਡੇ ਨਿਮਾਣੇ ਦੇ ਜਥੇ ਨੂੰ ਮਾਣ ਭੇਜਿਆ ਗਿਆ, ਸੋ ਵਾਹਿਗੁਰੂ ਚੜ੍ਹਦੀਆਂ ਕਲਾਂ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਹੋਰ ਵੀ ਬਹੁਤ ਸਿੱਖ ਸੰਗਤਾਂ ਵੱਲੋਂ ਸਾਡੇ ਨਿਮਾਣੇ ਦੇ ਜਥੇ ਨੂੰ ਇਸ ਇਤਿਹਾਸ ਤੋਂ ਖੁਸ਼ ਹੋ ਕੇ ਮਾਣ ਭੇਜਿਆ ਗਿਆ। ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਹਰ ਮਨੋਕਾਮਨਾ ਭਾਵਨਾ ਪੂਰੀ ਕਰਨ। ਸੋ ਆਓ ਜੀ, ਕਵਿਤਾ ਨੂੰ ਸਰਵਣ ਕਰੋ।
Sant Hamara Gahina T V Channel live. Sant Hamara Gahina T V Channel live, Malkit Singh Mallan.
Sant Hamara Gahina T V Channel ਪਿੰਡ ਮੱਲਣ, ਮਲਕੀਤ ਸਿੰਘ ਜੀ ਵੀਰ ਜੀ, ਜੋ ਇਸ ਵਕਤ ਇੱਥੋਂ ਦਾ ਸਾਰਾ ਪ੍ਰੋਗਰਾਮ ਲਾਈਵ ਸ਼ੋਅ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਜੋ ਇਹ ਆਪਣੀ ਡਿਊਟੀ ਨੂੰ ਬਖੂਬੀ ਨਿਭਾਉਂਦੇ ਨੇ, ਹਰ ਜਗ੍ਹਾ ਤੇ ਜਾ ਕੇ ਹਰ ਇੱਕ ਐਕਟੀਵਿਟੀ ਨੂੰ ਲਾਈਵ ਪੇਸ਼ ਕਰਦੇ ਨੇ।
Malkit.
ਵਾਹਿਗੁਰੂ ਚੜ੍ਹਦੀਆਂ ਕਲਾਂ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਆਮੀ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ, ਆਮੀ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਬੜੀ ਦੁਨੀਆ ਫਿਰਦੀ ਐ, ਤੇਰੇ ਵਰਗਾ ਨੀ ਕੋਈ ਹੋਣਾ। ਤੁਸੀਂ ਦੇਸ਼ ਦੇ ਰਾਖੇ ਸੀ, ਕੰਮ ਕਰਦੇ ਸੀ ਬੜਾ ਸੋਹਣਾ। ਤੁਸੀਂ ਦੇਸ਼ ਦੇ ਰਾਖੇ ਸੀ, ਕੰਮ ਕਰਦੇ ਸੀ ਬੜਾ ਸੋਹਣਾ।
ਦੱਸੋ ਕਦੋਂ ਆਵੋਗੇ, ਦੱਸੋ ਕਦੋਂ ਆਵੋਗੇ, ਕਰਕੇ ਫੇਰ ਵਤਨਾਂ ਨੂੰ ਮੋੜਾਂ।
ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਤੁਹਾਡੀ ਜ਼ਿੰਦਗੀ ਥੋੜੀ ਸੀ, ਕਰਕੇ ਜੱਗ ਤੇ ਨੇਕ ਕਮਾਈਆਂ, ਤਾਈਓ ਜੱਗ ਕਰਦਾ ਹੈ ਭਿੰਡਰਾਂ ਵਾਲਿਆਂ ਦੀਆਂ ਵਡਿਆਈਆਂ। ਤਾਈਓ ਜੱਗ ਕਰਦਾ ਹੈ ਭਿੰਡਰਾਂ ਵਾਲਿਆਂ ਦੀਆਂ ਵਡਿਆਈਆਂ।
ਕਦੇ ਪੂਰੀਆਂ ਹੋਣੀਆਂ ਨੀ, ਕਦੇ ਪੂਰੀਆਂ ਹੋਣੀਆਂ ਨੀ, ਜਿਹੜੀਆਂ ਪਈਆਂ ਪੰਥ ਨੂੰ ਥੋੜਾਂ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ।
ਤੁਸੀਂ ਪੁੱਤਰ ਗੋਬਿੰਦ ਸਿੰਘ ਦੇ, ਕਰਕੇ ਜਗ ਬਹੁਤ ਵੱਡੇ ਕਾਰਨਾਮੇ। ਤੁਸੀਂ ਪੁੱਤਰ ਗੋਬਿੰਦ ਸਿੰਘ ਦੇ, ਕਰਕੇ ਬਹੁਤ ਵੱਡੇ ਕਾਰਨਾਮੇ। ਕੋਈ ਖੜਨਾ ਕੋਈ ਖੜ ਨਾ ਸਕਦਾ ਸੀ ਬਾਬਾ ਜ਼ਾਲਮ ਤੁਹਾਡੇ ਸਾਹਮਣੇ।
ਉਹਦੀ ਅਲਕ ਮੁਕਾਤੀ ਸੀ, ਉਹਦੀ ਅਲਕ ਮੁਕਾਤੀ ਸੀ, ਬਣਿਆ ਜੋ ਰਸਤੇ ਵਿੱਚ ਰੋੜਾ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ।
ਕਿਉਂ ਵਾਪਸ ਮੁੜਦੇ ਨੀ, ਚੁੱਪਾਂ ਕਾਹਦੇ ਵਾਸਤੇ ਵੱਟੀਆਂ, ਮਾਂ ਨੇ ਪੁੱਤ ਜੰਮਣਾ ਨੀ, ਗੱਲਾਂ ਕਰੂੰਗਾ ਜੋ ਤੂੰ ਦੱਸੀਆਂ, ਮਾਂ ਨੇ ਪੁੱਤ ਜੰਮਣਾ ਨੀ, ਗੱਲਾਂ ਕਰੂੰਗਾ ਜੋ ਤੂੰ ਦੱਸੀਆਂ।
ਮੈਂ ਦਾਸੀ ਚਰਨਾਂ ਦੀ, ਮੈਂ ਦਾਸੀ ਚਰਨਾਂ ਦੀ, ਸੁਰਿੰਦਰ ਕੌਰ ਨਿਮਾਣੀ ਹੱਥ ਜੋੜਾਂ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਆਵੀਂ ਜਰਨੈਲ ਸਿੰਘਾ ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਤੇਰੀਆਂ ਸਿੱਖ ਪੰਥ ਨੂੰ ਲੋੜਾਂ। ਤੇਰੀਆਂ ਸਿੱਖ ਪੰਥ ਨੂੰ ਲੋੜਾਂ।
ਸੋ ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਇਤਿਹਾਸ ਸੁਣਾਉਂਦਿਆਂ ਤੋਂ ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣੀਆਂ, ਸੰਗਤ ਅਤੇ ਵਾਹਿਗੁਰੂ ਬਖਸ਼ਣ ਯੋਗ ਹਨ, ਬਖਸ਼ ਲੈਣਾ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵੀਂ ਜਰਨੈਲ ਸਿੰਘਾ ਤੇਰੀਆਂ ਫੇਰ ਪੰਥ ਨੂੰ ਲੋੜਾਂ। ਖਾਲਸਾ ਜੀ, ਇਹ ਸੂਰਬੀਰ ਸੰਤਾਂ ਦੀ ਘਾਟ ਹੈ ਜਿਹੜੀ ਉਹ ਕੌਮ ਨੂੰ ਕਦੇ ਵੀ ਪੂਰੀ ਨਹੀਂ ਹੋ ਸਕਦੀ। ਉਹ ਜੀ ਤਾਂ ਕਰਦਾ ਹੈ ਇਹ ਜਥਿਆਂ ਨੂੰ ਸ਼ਾਂਤ ਵਿੱਚ ਸੁਣੀ ਜਾਈਏ, ਪਰ ਸਾਡੀ ਵੀ ਮਜਬੂਰੀ ਹੈ ਟਾਈਮ ਦੀ। ਤੇ ਇਸ ਤੋਂ ਬਾਅਦ ਭਾਈ ਜਸਵਿੰਦਰ ਸਿੰਘ ਸਾਹੋਕੇ ਦਾ ਜਥਾ ਪੰਦਰਾਂ ਮਿੰਟਾਂ ਵਾਸਤੇ ਇਤਿਹਾਸ ਪੇਸ਼ ਕਰੂਗਾ। ਉਸ ਤੋਂ ਬਾਅਦ ਜਥੇਦਾਰ ਮਿਲਖਾ ਸਿੰਘ, ਜਥੇਦਾਰ ਮਿਲਖਾ ਸਿੰਘ ਉਹ ਵੀ ਸਟੇਜ ਦੇ ਨੇੜੇ ਰਹੇ ਭਾਈ। ਜਸਵਿੰਦਰ ਸਿੰਘ ਸਾਹੋਕੇ ਪੰਦਰਾਂ ਮਿੰਟਾਂ ਵਾਸਤੇ ਇਤਿਹਾਸ ਪੇਸ਼ ਕਰਨਗੇ। ਵਾਹਿਗੁਰੂ ਜੀ ਕਾ
ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਧੰਨ ਗੁਰੂ।
ਸੇਵਾ ਕੀਤੀ ਹੈ। ਉਸ ਵਕਤ ਮੇਰੇ ਸੱਚੇ ਪਾਤਸ਼ਾਹ ਨੇ ਫਿਰ ਆਪਣਾ ਜੋ ਮੇਨ ਮੁੱਦਾ ਹੈ, ਆਪਣਾ ਜੋ ਮਨ ਦਾ ਮੰਤਵ ਹੈ, ਉਸ ਦੇ ਨਾਲ ਸਾਂਝਾ ਕੀਤਾ ਕਿ ਵੇਖ ਕਪੂਰਿਆ, ਦੁਸ਼ਮਣ ਦੀਆਂ ਫੌਜਾਂ ਮਾਰੋ ਮਾਰ ਕਰਦੀਆਂ ਹੋਈਆਂ ਸਾਡੇ।
ਹੈ ਨਹੀਂ ਤੂੰ ਤੂੰ ਮੈਂ ਨੰਬਰ ਲੈ ਤੇਰਾ, ਮੈਂ ਤੈਨੂੰ ਉਹਦੇ ਕਰ ਦੂੰ।